ਦਿੱਲੀ ਬੰਬ ਬਲਾਸਟ ਤੋਂ ਬਾਅਦ ਜਿਹੜਾ ਜਲੰਧਰ ਦਾ ਪੁਲਿਸ ਪ੍ਰਸ਼ਾਸਨ ਐਕਟਿਵ ਹੋਇਆ ਸੀਗਾ ਸਿਰਫ ਇੱਕ ਦਿਨ ਲਈ। ਜੀ ਹਾਂ, ਤੁਹਾਨੂੰ ਜੀਆਰਪੀ ਥਾਣੇ ਦੀ ਜਿਹੜੀ ਹੈ, ਜਿਹੜਾ ਜੀਆਰਪੀ ਥਾਣਾ ਹੈ, ਉਹਦੀ ਅਸਲ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੀ ਕੁ ਜ਼ਿਆਦਾ ਜਿਹੜੀ ਸੁਰੱਖਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਮੁੰਡਾ ਖੜਾ ਕੀਤਾ ਸੀ ਜਿਹਦੇ ਅਸੀਂ ਇੱਥੇ ਦਾਤ ਲਾਇਆ ਹੋਇਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੁਣ ਇਹਨੂੰ ਅਸੀਂ ਸਟੇਸ਼ਨ ਦੇ ਵਿੱਚ ਭੇਜਦੇ ਹਾਂ, ਦੇਖਦੇ ਹਾਂ ਕਿੰਨੀ ਕੁ ਲੜਕੇ ਦੀ ਚੈਕਿੰਗ ਕੀਤੀ ਜਾਂਦੀ ਹੈ, ਕਿੰਨੀ ਕੁ ਨਹੀਂ। ਸੋ ਫਟਾਫਟ ਜਾ। ਸੋ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਲੜਕੇ ਦੇ ਸਮਾਨ ਲੱਗਾ ਹੋਇਆ, ਸਟੇਸ਼ਨ ਦੇ ਅੰਦਰ ਲੜਕਾ ਚੱਲ ਰਿਹਾ। ਕੈਮਰਾਮੈਨ ਨੂੰ ਕਹੂੰਗਾ ਜ਼ਰਾ ਦਿਖਾ ਦੇਵੇ ਇੱਧਰ ਇੱਧਰ ਥੋੜਾ ਹੋਇਆ। ਸੋ ਦੇਖ ਸਕਦੇ ਹੋ ਕਿ ਲਾਲ ਟੀ-ਸ਼ਰਟ ਦੇ ਵਿੱਚ ਜਿਹੜਾ ਸਾਡਾ ਲੜਕਾ ਗਿਆ, ਕ੍ਰਾਸ ਕਰਕੇ ਨਿਕਲ ਗਿਆ ਹੋਇਆ। ਕਿਸੇ ਨੇ ਕੋਈ ਜਿਹੜੀ ਹੈ ਚੈਕਿੰਗ ਨਹੀਂ ਕੀਤੀ। ਉਸ ਤੋਂ ਬਾਅਦ ਮੈਂ ਲੜਕੇ ਨੂੰ ਕਹੂੰਗਾ ਜਿਹੜਾ ਵਾਪਸ ਜਿਹੜਾ ਦੁਬਾਰਾ ਆ- ਆਏ। ਸੋ ਦੇਖ ਸਕਦੇ ਹੋ, ਫੇਰ ਦੁਬਾਰਾ ਜਿਹੜਾ ਲੜਕਾ ਆ ਉਹ ਜਿਹੜਾ ਨਿਕਲ ਕੇ ਬਾਹਰ ਆ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ਰਾ ਇੱਕ ਵਾਰੀ ਦਿਖਾ ਦਿੱਤਾ ਜਾਵੇ, ਕੈਮਰਾ ਕਰੀਏ ਉੱਧਰ। ਸੋ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਸਮਾਨ ਆ ਲੜਕੇ ਦੇ ਫੇਰ ਇੱਥੇ ਹੀ ਲੱਗਾ ਹੋਇਆ। ਸੋ ਇਹ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਕਿੰਨਾ ਕੁ ਜ਼ਿਆਦਾ ਐਕਟਿਵ ਹੈ, ਤੁਹਾਨੂੰ ਅੱਜ ਦੀ ਤਸਵੀਰਾਂ ਜਿਹੜੀਆਂ ਅਸੀਂ ਦਿਖਾਉਂਦੇ ਹਾਂ। ਸੋ ਸਿਰਫ ਤੁਹਾਨੂੰ ਦੱਸ ਦਈਏ ਕਿ ਖਾਨਾ ਪੂਰਤੀ ਲਈ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜੇ ਬੈਂਚ ਆ ਇਹ ਖਾਲੀ ਹੈ, ਜਿੱਥੇ ਖਾਸ ਕਰ ਲਿਖਿਆ ਹੋਇਆ ਓਨਲੀ ਜੀਆਰਪੀ ਸਟਾਫ। ਹੈਰਾਨਗੀ ਵਾਲੀ ਗੱਲ ਹੈ ਕਿ ਦਿੱਲੀ ਦੇ ਵਿੱਚ ਜਦੋਂ ਬੰਬ ਬਲਾਸਟ ਹੁੰਦਾ ਹੈ, ਉਸ ਤੋਂ ਬਾਅਦ ਅ, ਸਾਰੇ ਅ, ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹਰ ਥਾਵਾਂ ਦੇ ਵਿੱਚ ਜਿਹੜਾ ਕਿਹਾ ਜਾਂਦਾ ਹੈ ਕਿ ਪ੍ਰੋਪਰ ਤਰੀਕੇ ਨਾਲ ਜਿਹੜੀ ਹੈ ਚੈਕਿੰਗ ਕੀਤੀ ਜਾਵੇ ਤਾਂ ਕਿ ਕਿਸ ਤਰ੍ਹਾਂ ਦੀ ਕੋਈ ਦੁਰਘਟਨਾ ਜਿਹੜੀ ਹੈ ਨਾ ਵਾਪਰ ਜਾਵੇ। ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਸਿਰਫ ਖਾਨਾ ਪੂਰਤੀ ਲਈ ਇੱਕੋ ਦਿਨ ਜਿਹੜੀ ਆ ਚੀਜ਼ ਕਰਦਾ ਹੈ। ਦੇਖ ਸਕਦੇ ਹੋ ਅੱਜ ਅਸੀਂ ਆਪਣੇ ਲੜਕੇ ਨੂੰ ਜਿਹੜਾ ਹੈ ਡੱਬ ਦੇ ਉੱਤੇ ਜਿਹੜੇ ਦਾਤ ਲਾ ਕੇ ਸਟੇਸ਼ਨ ਦੇ ਅੰਦਰ ਭੇਜਿਆ ਵਾ। ਆਰਾਮ ਨਾਲ ਲੜਕਾ ਅੰਦਰ ਵੀ ਆਇਆ ਸਟੇਸ਼ਨ ਦੇ, ਉਸ ਤੋਂ ਬਾਅਦ ਜਿਹੜਾ ਆਇਆ ਬਾਹਰ ਵੀ ਨਿਕਲ ਗਿਆ। ਕੋਈ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਮੌਕੇ ਤੇ ਮੌਜੂਦ ਨਹੀਂ। ਮਸ਼ੀਨਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਉਹ ਵੀ ਸਾਰੀਆਂ ਖਰਾਬ ਨੇ। ਕਿ ਇਸ ਤਰ੍ਹਾਂ ਜਿਹੜਾ ਆ ਪੰਜਾਬ ਦੀ ਜਿਹੜੀ ਸੁਰੱਖਿਆ ਕੀਤੀ ਜਾਏਗੀ। ਉੱਥੇ ਤੁਹਾਨੂੰ ਦੱਸ ਦਈਏ ਕਾਫੀ ਇੱਥੇ ਲੋਕ ਜਿਹੜੇ ਆ ਪ੍ਰਵਾਸੀ ਜਿਹੜੇ ਘੁੰਮਦੇ ਪਏ ਆ, ਲੋਕਾਂ ਨੇ ਬੈਗ ਚੱਕੇ ਹੋਏ ਆ, ਕਿਸੇ ਨੂੰ ਨਹੀਂ ਪਤਾ ਕਿਸ ਬੈਗ ਦੇ ਵਿੱਚ ਕੀ ਹੈ। ਪਰ ਪੁਲਿਸ ਪ੍ਰਸ਼ਾਸਨ ਜਿਹੜਾ ਆ ਇੰਨਾ ਕੁ ਜ਼ਿਆਦਾ ਸੁਸਤ ਹੈ ਕਿ ਇੱਕ ਵੀ ਵਿਅਕਤੀ ਜਿਹੜਾ ਇਸ ਟਾਈਮ ਇੱਥੇ ਨਹੀਂ ਬੈਠਾ ਤਾਂ ਕਿ ਕਿਸੇ ਦੀ ਬੈਗ ਦੀ ਜਿਹੜੀ ਚੈਕਿੰਗ ਕਰ ਲਿੱਤੀ ਜਾਵੇ ਕਿ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਯਾਤਰੀ ਨੂੰ ਨੁਕਸਾਨ ਨਾ ਜਿਹੜਾ ਝੇਲਣਾ ਪਿਆ ਜੇ, ਕਿਸੇ ਦਾ ਪਰਿਵਾਰ ਦਾ ਜਿਹੜਾ ਕੋਈ ਜੀ ਹੈ ਉਹ ਨੁਕਸਾਨ ਨਾ ਨੁਕਸਾਨ ਅ, ਉਹਦਾ ਜਿਹੜਾ ਹੈ ਨੁਕਸਾਨ ਨਾ ਹੋ ਜੇ। ਦੇਖ ਸਕਦੇ ਹੋ ਕਾਫੀ ਜਿਹੜਾ ਇੱਥੇ ਰਸ਼ ਲੱਗਾ ਹੋਇਆ। ਉੱਥੇ ਤੁਹਾਨੂੰ ਦੱਸ ਦਈਏ ਕਿ ਸਟੇਸ਼ਨ ਦੇ ਅੰਦਰ ਵੀ ਜਿਹੜਾ ਕੋਈ ਵੀ ਪੁਲਿਸ ਕਰਮੀ ਜਿਹੜਾ ਹੈ ਉਹ ਨਜ਼ਰ ਨਹੀਂ ਆਇਆ। ਲਗਾਤਾਰ ਜਿਹੜਾ ਆ ਰਸ਼ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਜਿਹੜਾ ਇੱਥੇ ਹੋਇਆ ਪਿਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਜੀਆਰਪੀ ਥਾਣੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜੀਆਰਪੀ ਥਾਣਾ ਅੱਖਾਂ ਬੰਦ ਕਰਕੇ ਜੋ ਕਿ ਸੁੱਤਾ ਹੋਇਆ। ਟ੍ਰੇਨਾਂ ਦੇ ਟ੍ਰੇਨਾਂ ਆ ਰਹੀਆਂ ਉੱਥੇ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ, ਜਦੋਂ ਤੁਸੀਂ ਸਾਡਾ ਲਾਈਵ ਸ਼ੁਰੂਆਤ ਤੋਂ ਦੇਖੋਗੇ ਤੇ ਇੱਕ ਲੜਕੇ ਨੂੰ ਅਸੀਂ ਹਥਿਆਰ ਦੇ ਨਾਲ ਸਟੇਸ਼ਨ ਦੇ ਅੰਦਰ ਭੇਜਿਆ, ਕੋਈ ਪੁਲਿਸ ਕਰਮੀ ਇੱਥੇ ਮੌਜੂਦ ਨਹੀਂ ਸੀਗਾ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਸ ਤੋਂ ਬਾਅਦ ਜੀਆਰਪੀ ਥਾਣੇ ਨੇ ਵੀ ਜਲੰਧਰ ਦੇ ਸਟੇਸ਼ਨ ਦੇ ਵਿੱਚ ਵੀ ਜਿਹੜੀ ਹੈ ਚੈਕਿੰਗ ਜਿਹੜੀ ਕੀਤੀ ਸੀ ਅ, ਕੀਤੀ ਗਈ ਸੀਗੀ। ਦੋ ਸ਼ੱਕੀ ਜਿਹੜੇ ਆ ਵਿਅਕਤੀ ਵੀ ਉਸ ਤੋਂ ਬਾਅਦ ਪਕੜੇ ਗਏ ਸੀਗੇ। ਉਹਦਾ ਕੀ ਹੋਇਆ ਕਿ ਨਹੀਂ, ਫਿਲਹਾਲ ਉਸ ਚੀਜ਼ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹਜੇ ਤੱਕ ਜਿਹੜੀ ਸੁਰੱਖਿਆ ਕਿੰਨੀ ਕੁ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਰੇਲਵੇ ਸਟੇਸ਼ਨ ਦੀਆਂ। ਸੋ ਗੱਲਬਾਤ ਕਰ ਲੈਂਦੇ ਆ ਮੁੰਡੇ ਦੇ ਨਾਲ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਯਸ਼ਪਾਲ ਜੀ।
ਅ, ਭਾਜੀ, ਕਿੱਥੋਂ ਆਏ ਹੋ ਤੁਸੀਂ, ਕਿੱਥੇ ਜਾ ਰਹੇ ਹੋ?
ਪਠਾਨਕੋਟ ਜੀ।
ਅ, ਤੁਸੀਂ ਜਦੋਂ ਆਏ, ਤੁਹਾਡਾ ਕੋਈ ਪੁਲਿਸ ਕਰਮੀ ਨੇ ਬੈਗ ਚੈੱਕ ਕੀਤਾ?
ਨਹੀਂ।
ਕਿਸੇ ਪੁਲਿਸ ਕਰਮੀ ਨੇ ਚੈੱਕ ਕੀਤਾ?
ਨਹੀਂ ਜੀ।
ਤੁਹਾਨੂੰ ਕੋਈ ਪੁਲਿਸ ਕਰਮੀ ਨਜ਼ਰ ਆਇਆ ਇੱਥੇ?
ਬਾਹਰ ਖੜੇ ਜੀ।
ਅੰਦਰ ਕੋਈ ਨਹੀਂ ਨਜ਼ਰ ਆਇਆ?
ਨਹੀਂ।
ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਤੁਸੀਂ ਦੇਖ ਸਕਦੇ ਹੋ ਉੱਥੇ ਉਹਨਾਂ ਦਾ ਵੀ ਕਹਿਣਾ ਹੈ ਕਿ ਕੋਈ ਪੁਲਿਸ ਕਰਮੀ ਨੇ ਜਿਹੜਾ ਇਹਨਾਂ ਦਾ ਬੈਗ ਜਿਹੜਾ ਹੈ ਚੈੱਕ ਨਹੀਂ ਕੀਤਾ। ਸੋ ਇੱਧਰ ਵੀ ਜਿਹੜੀ ਇੱਕ ਹੋਰ ਮੁੰਡੇ ਦੇ ਨਾਲ ਜਿਹੜੀ ਗੱਲਬਾਤ ਕਰ ਲੈਂਦੇ ਆ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਸਿੰਘ।
ਅ, ਭਾਜੀ, ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਭਾਜੀ ਪੂਨੇ ਜਾਣਾ ਜੀ।
ਅ, ਭਾਈ, ਜਦੋਂ ਤੁਸੀਂ ਇੱਥੇ ਆਏ, ਕਿਸੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡਾ ਬੈਗ ਚੈੱਕ ਕੀਤਾ ਗਿਆ?
ਨਹੀਂ ਭਾਜੀ।
ਕੋਈ ਨਜ਼ਰ ਆ ਰਿਹਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਇੱਥੇ?
ਨਹੀਂ ਭਾਜੀ, ਇੱਥੇ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਮੈਨੂੰ ਭਾਜੀ ਹੋ ਹੀ ਗਏ ਵੀਹ ਕੁ ਮਿੰਟ।
ਵੀਹ ਮਿੰਟ 'ਚ ਤੁਹਾਨੂੰ ਅਜੇ ਤੱਕ ਕੋਈ ਪੁਲਿਸ ਵਾਲਾ ਨਜ਼ਰ ਨਹੀਂ ਆਇਆ?
ਨਹੀਂ ਭਾਜੀ, ਮੈਂ ਭਾਜੀ ਨੋਟ ਹੀ ਨਹੀਂ ਕੀਤਾ, ਉੱਦਾਂ ਨਹੀਂ ਦਿਖਿਆ ਨਹੀਂ ਕੋਈ।
ਵੈਸੇ ਤੁਹਾਡੇ ਹਿਸਾਬ ਨਾਲ ਨਹੀਂ ਹੈ, ਕਿਉਂਕਿ ਬਾਕੀਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਹੈਗੇ।
ਹਾਂਜੀ, ਮਤਲਬ ਨਹੀਂ, ਮੈਂ ਬੜਾ ਨੋਟ ਵੀ ਨਹੀਂ ਕੀਤਾ, ਕੋਈ ਦਿਖਿਆ ਵੀ ਨਹੀਂ ਜੀ।
ਭਾਜੀ, ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ ਸੀਗਾ, ਤੁਹਾਨੂੰ ਪਤਾ ਹੀ ਹੋਣਾ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਸਿਰਫ ਇੱਕ ਦਿਨ ਇੱਥੇ ਚੈਕਿੰਗ ਕੀਤੀ, ਉਸ ਤੋਂ ਬਾਅਦ ਨਹੀਂ ਕੀਤੀ। ਕਿਸ ਨਿਗਾਹ ਦੇ ਨਾਲ ਦੇਖਦੇ ਹੋ ਕਿ ਜਦੋਂ ਚੈਕਿੰਗ ਕਰਨ ਤੋਂ ਬਾਅਦ ਨਹੀਂ ਕੋਈ ਆ ਸਕਦਾ?
ਭਾਜੀ, ਚੈਕਿੰਗ ਤਾਂ ਕਰਨੀ ਚਾਹੀਦੀ ਆ ਜਿੱਦਾਂ ਵੀ ਆ, ਕਿਉਂਕਿ ਆਪਣੇ ਵੱਲੋਂ ਤਾਂ ਆਪਾਂ ਇਹਤਿਆਤ ਵਰਤ ਸਕਦੇ ਹਾਂ ਨਾ ਪਹਿਲਾਂ ਕੋਈ ਵੀ ਘਟਨਾ ਨੂੰ ਆਪਾਂ ਪ੍ਰੀਵੈਂਟ ਕਰਨ ਲਈ। ਸੋ ਮੇਰੇ ਹਿਸਾਬ ਨਾਲ ਚੈਕਿੰਗ ਵਗੈਰਾ ਤਾਂ ਹੋਣੀ ਚਾਹੀਦੀ ਹੈ।
ਸਾਡੇ ਵੱਲੋਂ ਸਾਡਾ ਇੱਕ ਟੀਮ ਮੈਂਬਰ ਹੁਣੇ ਡੱਬ ਦੇ ਉੱਤੇ ਹਥਿਆਰ ਲਾ ਕੇ ਇੱਥੇ ਅੰਦਰ ਵੜਿਆ, ਕੋਈ ਨਹੀਂ ਸੀਗਾ, ਮਸ਼ੀਨਾਂ ਸਾਰੀ ਖਰਾਬ ਹੈ। ਕਿ ਜੇ ਕੋਈ ਆਮ ਬੰਦਾ ਇੱਥੇ ਮੰਨ ਲਓ ਕੋਈ ਬੰਬ ਲੈ ਕੇ ਆਂਦਾ, ਕੋਈ ਆਰਡੀਐਕਸ ਲੈ ਕੇ ਆਂਦਾ, ਫਿਰ ਕਿਸ ਨਿਗਾਹ ਨਾਲ ਦੇਖਾਂਗੇ ਆਪਾਂ?
ਭਾਜੀ, ਫੇਰ ਇਹ ਤਾਂ ਲਾਪਰਵਾਹੀ ਵਰਤੀ ਲਾਪਰਵਾਹੀ ਹੋਊਗੀ ਜੀ, ਮਤਲਬ ਕਹਿ ਲਓ ਪ੍ਰਸ਼ਾਸਨ ਦੀ ਜਾਂ ਕੋਈ। ਔਰ ਆਪਣੇ ਵੱਲੋਂ ਮੇਰੇ ਹਿਸਾਬ ਨਾਲ ਪ੍ਰਸ਼ਾਸਨ ਨੂੰ ਵੀ ਅਤੇ ਸਾਰੇ ਲੋਕਾਂ ਨੂੰ ਵੀ ਆਪਣੇ ਵੱਲੋਂ ਕੇਅਰਫੁਲ ਰਹਿਣਾ ਚਾਹੀਦਾ ਹਰੇਕ ਤਰ੍ਹਾਂ ਦੀ ਘਟਨਾ ਤੋਂ।
ਮਤਲਬ ਆਪਾਂ ਇਹ ਚੀਜ਼ ਕਹਿ ਸਕਦੇ ਆ ਕਿਸੇ ਮੀਡੀਆ ਦੇ ਅੱਗੇ ਫੋਟੋਆਂ ਖਿਚਾਉਣ ਲਈ ਆਉਂਦੇ ਆ ਸਾਰੇ?
ਸਰ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ, ਮਤਲਬ।
ਆਪਣੀ ਸੋਚ ਦੇ ਮੁਤਾਬਿਕ ਕੀ ਲੱਗਦਾ ਇਹ ਚੀਜ਼?
ਹੋ
ਸਾਨੂੰ ਤੇ ਇਹ ਲੱਗਦਾ, ਮੈਂ ਤਾਂ ਆਪਣੀ ਦੱਸਦਾ ਕਿ ਇਹੀ ਲੱਗਦਾ ਮੈਨੂੰ।
ਠੀਕ ਆ ਭਾਜੀ, ਪਰ ਮੇਰੇ ਹਿਸਾਬ ਨਾਲ ਉਹਨਾਂ ਨੂੰ ਸ਼ਾਇਦ ਤੁਹਾਡੀ ਆਹ ਵੀਡੀਓ ਦੇਖ ਕੇ ਉਹ ਦੁਬਾਰਾ ਉਹ ਕੇਅਰਫੁਲ ਹੋਣਗੇ ਤਾਂ ਉਹ ਆਪਣਾ ਇੱਥੇ ਕੋਈ ਨਾ ਕੋਈ ਕੁਛ ਨਾ ਕੁਛ ਅਪੁਆਇੰਟ ਕਰਨਗੇ ਚੈਕਿੰਗ ਦੇ ਲਈ।
ਸੋ ਦੇਖ ਸਕਦੇ ਹੋ ਕਿ ਯਾਤਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਯਾਤਰੀ ਵੀ ਇਹ ਗੱਲ ਕਹਿ ਰਹੇ ਕਿ ਬੈਗ ਦੀ ਜਿਹੜੀ ਹੈ ਚੈਕਿੰਗ ਹੋਣੀ ਜਿਹੜੀ ਬਹੁਤ ਜ਼ਰੂਰੀ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀਆਂ ਖਾਲੀ ਕੁਰਸੀਆਂ ਕੁਝ ਹੋਰ ਹੀ ਜਿਹੜਾ ਆ ਜ਼ਾਹਿਰ ਕਰ ਰਹੀਆਂ ਨੇ। ਇੱਕ ਵਾਰੀ ਫਿਰ ਦਿਖਾ ਦਿੰਦੇ ਆ, ਉੱਥੇ ਇਹਨਾਂ ਦਾ ਰਜਿਸਟਰ ਵੀ ਪਿਆ, ਰਜਿਸਟਰ ਵੀ ਦੇਖ ਲਈਏ ਕਿ ਰਜਿਸਟਰ ਦੇ ਵਿੱਚ ਕੀ ਲਿਖਿਆ ਹੋਇਆ ਇਹਨਾਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਰਜਿਸਟਰ ਵੀ ਜਿਹੜਾ ਪੂਰਾ ਭਰਿਆ ਹੋਇਆ।
ਆਖਿਰਕਾਰ ਇਹਦੇ ਵਿੱਚ ਕੀ ਲਿਖਦੇ ਹੋਣਗੇ ਜਾਂ ਕੀ ਕਰਦੇ ਹੋਣਗੇ? ਰਜਿਸਟਰ ਭਰ ਗਿਆ, ਸ਼ਾਇਦ ਇਹਨਾਂ ਦੀ ਡਿਊਟੀ ਪੂਰੀ ਹੋ ਗਈ, ਇਸ ਕਰਕੇ ਸ਼ਾਇਦ ਉੱਥੋਂ ਚੱਲ ਗਏ ਨੇ। ਸੋ ਤਸਵੀਰਾਂ ਹੋਰ ਵੀ ਜਿਹੜੀਆਂ ਆ ਰੂਬਰੂ ਕਰ ਦਿੰਦੇ ਆ ਕਿ ਬਾਹਰ ਵੀ ਤੁਸੀਂ ਦੇਖ ਸਕਦੇ ਹੋ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਹੈ ਇੱਥੇ ਮੌਜੂਦ ਨਹੀਂ ਹੈਗਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ, ਕੋਈ ਵੀ ਇੱਕ ਵੀ ਪੁਲਿਸ ਮੁਲਾਜ਼ਮ ਜਿਹੜਾ ਇੱਥੇ ਮੌਜੂਦ ਨਹੀਂ ਹੈਗਾ। ਦਿੱਲੀ ਬੰਬ ਬਲਾਸਟ ਤੋਂ ਬਾਅਦ ਸਿਰਫ ਇੱਕ ਦਿਨ ਜਿਹੜੀ ਹੈ ਰੇਲਵੇ ਸਟੇਸ਼ਨ ਚੈਕਿੰਗ ਕੀਤੀ ਗਈ, ਤਸਵੀਰਾਂ ਅਖਬਾਰ 'ਚ ਲਵਾਈਆਂ ਗਈਆਂ, ਆਪਣੀ ਵਾਹ ਵਾਹ ਕਰਵਾਈ ਗਈ ਪੰਜਾਬ ਪੁਲਿਸ ਵੱਲੋਂ। ਉਸ ਤੋਂ ਬਾਅਦ ਹਜੇ ਤੱਕ ਕੋਈ ਵੀ ਜਿਹੜਾ ਇਸ ਟਾਈਮ ਇੱਥੇ ਤੈਨਾਤ ਨਹੀਂ। ਤਸਵੀਰਾਂ ਫੇਰ ਸਾਂਝੀਆਂ ਕਰ ਦਿੰਦੇ ਆ, ਦੇਖ ਸਕਦੇ ਹੋ ਵੀਆਈਪੀ ਕਾਰਾਂ ਆ ਰਹੀਆਂ ਨੇ ਪਰ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਨਹੀਂ। ਇਹ ਜਲੰਧਰ, ਇਹ ਹੈ ਜਲੰਧਰ ਸ਼ਹਿਰ, ਇਹ ਹੈ ਜਲੰਧਰ ਸ਼ਹਿਰ ਦੀ ਸੁਰੱਖਿਆ। ਉੱਥੇ ਤੁਹਾਨੂੰ ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਬਿਲਕੁਲ ਕੁਛ ਹੀ ਕਦਮਾਂ ਦੀ ਦੂਰੀ ਦੇ ਉੱਤੇ ਜਿਹੜਾ ਆ ਜੀਆਰਪੀ ਥਾਣਾ ਵੀ ਪੈਂਦਾ ਹੈ। ਅੰਦਾਜ਼ੇ ਕਿ ਕੁਛ ਹੀ ਕਦਮਾਂ ਦੀ ਦੂਰੀ ਦੇ ਉੱਤੇ ਜੀਆਰਪੀ ਥਾਣਾ ਵੀ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਕੋਈ ਵੀ ਮੁਲਾਜ਼ਮ ਜਿਹੜਾ ਆ ਰੇਲਵੇ ਸਟੇਸ਼ਨ ਦੇ ਵਿੱਚ ਮੌਜੂਦ ਨਹੀਂ। ਹੁਣ ਇਹੋ ਜਿਹੇ ਮੁਲਾਜ਼ਮਾਂ ਦੇ ਨਾਲ ਗੱਲ ਕਰੀਏ ਵੀ ਤਾਂ ਕੀ ਕਰੀਏ? ਫਿਲਹਾਲ ਸਿਰਫ ਇੰਨਾ ਹੀ ਪੁੱਛ ਲੈਂਦੇ ਆ ਕਿ ਸਟੇਸ਼ਨ ਦੇ ਵਿੱਚ ਕੋਈ ਮੁਲਾਜ਼ਮ ਕਿਉਂ ਨਹੀਂ। ਕਿੱਦਾਂ ਭਾਜੀ, ਕੀ ਹਾਲ ਚਾਲ, ਠੀਕ ਹੋ? ਭਾਜੀ, ਆਪਣੇ ਸਟੇਸ਼ਨ ਤੇ ਕੋਈ ਮੁਲਾਜ਼ਮ ਨਹੀਂ ਅੱਜ ਲੱਗੇ, ਛੁੱਟੀ ਤੇ ਗਏ ਜਾਂ ਡਿਊਟੀ ਤੇ ਗਏ ਆ?
ਨਹੀਂ, ਛੁੱਟੀ ਤੇ ਤਾਂ ਨਹੀਂ ਗਏ ਭਾਜੀ ਕੋਈ ਵੀ, ਕਿਉਂਕਿ ਡਿਊਟੀਆਂ ਬਾਹਰ ਗਈਆਂ ਹੋਈਆਂ ਵਾ।
ਓਕੇ।
ਹਾਂਜੀ।
ਤੇ ਸਟੇਸ਼ਨ ਤੇ ਕੋਈ ਵੀ ਮੁਲਾਜ਼ਮ ਨਹੀਂ ਹੈਗਾ ਅੱਜ, ਕਿਸੇ ਦੀ ਡਿਊਟੀ ਨਹੀਂ ਹੈਗੀ?
ਨਹੀਂ, ਹੋਣੀ ਆ ਭਾਜੀ ਅੰਦਰ।
ਨਹੀਂ, ਸਾਰਾ ਸਟੇਸ਼ਨ ਖਾਲੀ ਹੈ ਭਾਜੀ।
ਭਾਜੀ ਇਹ ਤਾਂ ਫਿਰ ਹੁਣ
ਇੰਚਾਰਜ ਸਾਹਿਬ ਹੈਗੇ ਅੰਦਰ?
ਹਾਂਜੀ, ਇੰਚਾਰਜ ਸਾਹਿਬ ਅੰਦਰ।
ਬੈਠੇ ਨੇ? ਕੌਣ ਨੇ?
ਮੈਂ ਭਾਜੀ ਨਵਾਂ ਹੀ ਆਇਆ ਕਿਤੇ ਪਿੰਡੀ ਪੁਲ ਤੋਂ।
ਨਹੀਂ, ਅਸ਼ੋਕ ਜੀ ਨੇ, ਕੌਣ ਨੇ?
ਭਾਜੀ ਇੰਨਾ ਨਹੀਂ ਪਤਾ, ਮੈਂ ਅੱਜ ਪਹਿਲਾਂ ਫਸਟ।
ਚਲੋ ਕੋਈ ਗੱਲ ਕੋਈ। ਸ਼ਾਮ ਸੁੰਦਰ। ਸੋ ਦੱਸ ਦਈਏ ਕਿ ਇਹ ਐਸਐਚਓ ਸ਼ਾਮ ਸੁੰਦਰ ਹੈ, ਪਹਿਲੇ ਅਸ਼ੋਕ ਜੀ ਸੀਗੇ, ਹੁਣ ਜਿਹੜੇ ਬਦਲ ਗਏ ਨੇ, ਸ਼ਾਮ ਸੁੰਦਰ ਜੀ ਆ ਗਏ ਨੇ। ਹੈਗੇ ਭਾਜੀ ਅੰਦਰ? ਆ ਜਾਓ ਭਾਜੀ। ਹੈ ਨਹੀਂ ਐਸਐਚਓ ਸਾਹਿਬ? ਬਹੁਤ ਵਧੀਆ ਬ੍ਰਦਰ। ਬੈਠੇ ਐਸਐਚਓ ਸਾਹਿਬ?
ਨਹੀਂ ਗਏ ਆ ਕਿਤੇ ਭਾਜੀ ਆਪਣੇ
ਹਾਂ ਭਾਜੀ, ਸਟੇਸ਼ਨ ਤੇ ਕੋਈ ਵੀ ਮੁਲਾਜ਼ਮ ਨਹੀਂ ਹੈਗਾ ਇਸ ਟਾਈਮ ਮੌਜੂਦ, ਕਿੱਥੇ ਗਏ ਨੇ ਸਾਰੇ?
ਮੁਲਾਜ਼ਮ ਸਾਰੇ ਭਾਜੀ ਦੀਆਂ ਡਿਊਟੀਆਂ ਨੇ। ਇੱਕ ਡੈੱਡ ਬੋਡੀ ਪਈ ਸੀ, ਦੋ ਮੁਲਾਜ਼ਮ ਉੱਧਰ ਗਏ ਜੀ, ਇੱਕ ਪ੍ਰੋਟੈਕਸ਼ਨ ਫਰੰਟ ਤੇ ਬੰਦਾ ਲੈਣਾ ਸੀ, ਉੱਧਰ ਗਏ ਦੋ ਮੁਲਾਜ਼ਮ।
ਹੁਣ ਸਟੇਸ਼ਨ 'ਤੇ ਇਸ ਟਾਈਮ ਕੋਈ ਵੀ ਹੈ ਨਹੀਂ?
ਸਟੇਸ਼ਨ ਤੇ ਹੈਗੇ ਭਾਜੀ, ਵਨ ਏ ਤੇ ਹੋਣਗੇ, ਜ਼ਿਆਦਾਤਰ ਪਰੇ ਪੈਟਰੋਲਿੰਗ ਕਰਦੇ ਹੋਣਗੇ। ਸਟੇਸ਼ਨ ਸੁੰਨਾ ਕਦੀ ਛੱਡੀ ਦਾ ਹੀ ਨਹੀਂ ਆਪਾਂ।
ਠੀਕ ਹੈ।
ਸੋ ਤੁਸੀਂ ਦੇਖਿਆ ਕਿ ਜਦੋਂ ਮੁਲਾਜ਼ਮ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਕਿ ਉੱਥੇ ਮੁਲਾਜ਼ਮ ਦਾ ਕਹਿਣਾ ਇਹ ਹੈ ਕਿ ਕੁਝ ਜਿਹੜੇ ਮੁਲਾਜ਼ਮ ਆ ਉਹ ਡੈੱਡ ਬੋਡੀ ਲੈਣ ਵਾਸਤੇ ਗਏ ਆ ਤੇ ਜਿਹੜੇ ਇੰਚਾਰਜ ਸਾਹਿਬ ਨੇ, ਦਿਖਾ ਦਈਏ ਤੁਹਾਨੂੰ ਇੱਕ ਵਾਰੀ ਕਮਰਾ ਜਿਹੜਾ ਉਹਨਾਂ ਦਾ, ਇੰਚਾਰਜ ਸਾਹਿਬ ਜਿਹੜੇ ਆ ਮੌਕੇ ਤੇ ਮੌਜੂਦ ਨਹੀਂ। ਹੁਣ ਜਿਹੜੇ ਅੰਦਰ ਮੁੰਸ਼ੀ ਜਿਹੜੇ ਬੈਠ ਕੇ ਜਿਹੜੀ ਕਿਸੇ ਦੀ ਗੱਲਬਾਤ ਸੁਣ ਰਹੇ, ਆਖਿਰਕਾਰ ਉਹਨਾਂ ਤੋਂ ਜੇ ਕੁਐਸਚਨ ਪੁੱਟ ਕਰੀਏ ਤੇ ਕੀ ਕਰੀਏ, ਕਿਉਂਕਿ ਉਹ ਤਾਂ ਆਪਣੀ ਡਿਊਟੀ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਕਰ ਰਹੇ ਆ, ਪਰ ਜਿਹੜੇ ਬਾਕੀ ਮੁਲਾਜ਼ਮ ਨੇ ਜਾਂ ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਨੇ ਉਹ ਬਿਲਕੁਲ ਵੀ ਜਿਹੜੀ ਡਿਊਟੀ ਨਹੀਂ ਕਰ ਰਹੇ। ਆਖਿਰਕਾਰ ਜੇ ਜਲੰਧਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਵਾਪਰਦੀ ਹੈ ਤੇ ਕੀ ਉਸ ਦਾ ਜ਼ਿੰਮੇਵਾਰ ਜੀਆਰਪੀ ਥਾਣਾ ਹੋਏਗਾ ਜਾਂ ਫਿਰ ਦੁਬਾਰਾ ਇੱਕ ਦੂਜੇ ਉੱਤੇ ਗੱਲਾਂ ਸੁੱਟੀ ਜਾਣ ਸੁੱਟਣਗੇ ਜਾਂ ਫਿਰ ਦੁਬਾਰਾ ਹਿੰਦੂ ਮੁਸਲਿਮ ਦਾ ਜਿਹੜਾ ਇੱਥੇ ਜਿਹੜਾ ਬਾਰ-ਬਾਰ ਟਕਰਾਵ ਕਰਵਾਇਆ ਜਾਏਗਾ ਜਾਂ ਕਿਹਾ ਜਾਏਗਾ ਕਿ ਇਹ ਇਸ ਧਰਮ ਦਾ ਸੀਗਾ ਤਾਂ ਇੱਦਾਂ ਹੋ ਗਿਆ, ਇਸ ਧਰਮ ਦਾ ਸੀਗਾ ਤਾਂ ਇੱਦਾਂ ਹੋ ਗਿਆ। ਆਖਿਰਕਾਰ ਕਦੋਂ ਜੀਆਰਪੀ ਥਾਣਾ ਜਿਹੜਾ ਹੈ ਆਪਣੀਆਂ ਅੱਖਾਂ ਖੋਲ ਕੇ ਆਪਣੀ ਡਿਊਟੀ ਜਿਹੜੀ ਇਮਾਨਦਾਰੀ ਨਾਲ ਕਰੇਗਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਜਿਹੜੀ ਨਾ ਵਾਪਰੇ ਤੇ ਨਾ ਲੋਕਾਂ ਨੂੰ ਕਿਸ ਤਰ੍ਹਾਂ ਦੀ ਕੋਈ ਦਿੱਕਤ ਹੋਵੇ। ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਜਿਹੜੀ ਪੰਜਾਬ ਪੁਲਿਸ ਹੈ, ਜਿਹੜਾ ਜੀਆਰਪੀ ਥਾਣਾ ਹੈ, ਸਿਰਫ ਇੱਕ ਦਿਨ ਦੀ ਚੈਕਿੰਗ ਕਰਕੇ ਸਾਰੀ ਮੀਡੀਆ ਬੁਲਾ ਕੇ ਤਸਵੀਰਾਂ ਖਿਚਾ ਕੇ ਆਪਣੀ ਵਾਹਵਾਹੀ ਕਰਾ ਕੇ ਉਸ ਤੋਂ ਬਾਅਦ ਜਿਹੜਾ ਆ ਚੁੱਪ ਕਰਕੇ ਕਿਉਂ ਬਹਿ ਜਾਂਦੀ ਹੈ। ਸੋ ਇਸੇ ਤਰ੍ਹਾਂ ਦੀਆਂ ਸੱਚੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਮਨ ਨਾਹਰ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਫੇਰਾ ਟੀਵੀ, ਜਲੰਧਰ।